ਇਹ ਤਾਂ ਪਾਵਾ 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 ਚਲੋ ਨਾ ਕੋਈ ਗੱਲ ਆਈ ਗੱਡੀਆਂ ਨਗਰ ਕੌਂਸਲ ਦੀਆਂ ਉੱਪਰ ਹਾਪ ਦਾ ਜਿਹੜਾ ਹੈ ਪਾਰਟੀ ਦਾ ਸਿੰਬਲ ਲੱਗਿਆ ਉਸ ਗੱਲ ਦਾ ਜਿਹੜਾ ਲਾਜ਼ਮੀ ਈਓ ਸਾਹਿਬ ਨੇ ਧਿਆਨ ਰੱਖਾ ਠੀਕ ਹੈ ਨਾ ਹਾਂ ਇਹ ਜਿਹੜੇ ਵੀ ਡਿਪਾਰਟਮੈਂਟ ਦੇਖਣਾ ਸੈਨੀਟੇਸ਼ਨ ਜਿਹੜਾ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈ ਉਹ ਦੇਖਣਾ ਚਾਹੀਦੀ ਸੀ ਇਹ ਨਹੀਂ برداشت ਹੋਣਾ ਕਦੇ ਵੀ ਠੀਕ ਹੈ ਨਾ ਹਾਂ ਇਹ ਤਾਂ ਪਾਰਟੀ ਪਾਰਟੀ ਪ੍ਰੋਗਰਾਮ ਥੋੜੀ ਹੈ ਆ ਦੇਖੋ ਸਰਪੰਚ ਬੁਲਵਾਇਆ ਸਰਕਾਰੀ ਅਧਿਕਾਰੀ ਆਪਣੀ ਕਲਮ ਦੀ ਸਹੀ ਵਰਤੋਂ ਕਰੋ ਇਹ ਦੇਖਣਾ ਚਾਹੀਦਾ ਸੀਗਾ ਇਹ ਨਗਰ ਕੌਂਸਲ ਖੰਨਾਮ ਜਾਂ ਪ੍ਰਧਾਨ ਠੀਕ ਹੈ ਜਾਂ ਜੋ ਵੀ ਹੈ ਇਹਦੇ ਪਾਰਟੀਬਾਦੀ ਦਾ ਕਿਸੇ ਦਾ ਕੋਈ ਸਵਾਲ ਨਹੀਂ ਹੈ ਠੀਕ ਹੈ ਨਾ ਹਾਂ ਇਹ ਕਹਾਣੀ ਆਪਣੀ ਕਹਾਣੀ ਕਤਰੀ ਤੇ ਜਿਹੜਾ ਪੁੱਤਾ ਚੜਨਾ ਚਾਹੀਦਾ ਨਗਰ ਕੌਂਸਲ ਦੀ ਮਾਂ ਸੰਤ ਚੱਲ ਰਹੀ ਹੈ ਨਾ ਉਹ ਭੈ ਦੇ ਯਾਰ ਕੱਢਿਆ ਉਹ ਰਿਣੀ ਰਿਹਾ ਆ ਦੇਖੋ ਥੋੜਾ ਖੁੱਲ੍ਹ ਨਹੀਂ ਗੱਲ ਦੇਖੋ ਜੀ ਕੋਈ ਗੱਲ ਨਹੀਂ ਬੱਜਾ ਕਰੋ ਹਾਲੋ ਨਾਗਪਾਲ ਜੀ ਹਾਲੋ ਇਹ ਕੀ ਗੱਲ ਹੈ ਓਏ ਧੰਨਵਾਦ ਵੀ ਲਿਖੋ ਨਾਲ ਹਾਂ ਲਾ ਧੰਨਵਾਦ ਨਾਗਪਾਲ ਜੀ ਇੱਧਰ ਦੇਖਿਆ ਮੜਾ ਜਾ ਧੰਨਵਾਦ ਪਾਟੂ ਪਾਟੂ ਮੜਾ ਮੜਾ ਇੱਧਰ ਦੇਖਿਆ ਮੜਾ ਜਾ ਆ ਕੋਈ ਗੱਲ ਥੋੜੀ ਬੰਦੀ ਮੇਰੇ ਆ ਪਾੜੀ ਜਾ ਸਾਦੀ ਆ ਫੇ ਲੈ ਕੇ ਜਾ ਇਹ ਥੋੜੀ ਗੱਲ ਹੈ ਜੀ ਸਰ ਦਾ ਬੁਲਾਵਾ ਪੜ੍ਹਦੇ

चवे चङो भेण मुला मारे कल्ह रोक बे बे काटा काटा गाल तक की गड्डी है गाल तक की गड्डी है राजनीति बोल रहे हैं बोल रहे हैं वोट निकाल ली गड्डी वालों बट आओ सरकार कर दिया मरगाल ना अगला वाला कौन नहीं टोटली सरकार कर रहे हैं साहब नहीं कर ओके चलो वो भी सरकार कर रहे हैं अपनी बफर बोल रहे हैं पार्टी पार्टी मेरी पार्टी ਇਹ ਚੋਬਾ ਕੰਮ ਦਾ ਮਹੂਤ ਕੱਢੀ ਗੱਲ ਮੰਨ ਲੋ ਕਿਸੇ ਨੇ ਨਹੀਂ ਕੱਢੀ ਇਹ ਕਮਾਲ ਕਰਦੀ ਆ ਆ ਵੀ ਗੱਲ ਥੋੜੀ ਆ ਕਿਉਂ ਲੜਦੇ ਹੋ ਰਹਿਣ ਅੱਜ ਜਿਹੜੇ ਕੰਮ ਕਰੇ ਸੀ ਕਦੇ ਬੋਲਿਆ ਪੋਸਟਰ ਜਿਹੜੇ ਕਾਟੇ ਮਾਰੇ ਨੇ ਤੇ ਰੋੜਾ ਵੀ ਪਿਆ ਤੇ ਕੀ ਗੱਲ ਸੀ ਇਹ ਦੇਖੋ ਕੀ ਗੱਲ ਆ ਕੀ ਬਾਅਰ ਕੀ ਗੱਲ ਹੋਈ ਉਸ ਗੱਲ ਨੂੰ ਕੀ ਤੂੰ ਦਿੱਤਾ ਜਾ ਰਿਹਾ ਉਹ ਮੈਨੂੰ ਨਹੀਂ ਪਤਾ ਜੇ ਮੈਨੂੰ ਕੋਈ ਦੱਸ ਰਿਹਾ ਕੋਈ ਕੀ ਗੱਲ ਕਹਿ ਰਿਹਾ ਐਕਚੁਅਲੀ ਕੀ ਗੱਲ ਆ ਕਿ ਜਦੋਂ ਅਸੀਂ ਉਹ ਤਸਵੀਰ ਖਿਚਾ ਰਹੇ ਸੀਗੇ ਬੜਾ ਖੁਸ਼ ਨੁਮਾ ਮਾਹੌਲ ਸੀਗਾ ਸਾਰਿਆਂ ਨੂੰ ਹੁੰਦੀ ਆ ਸ਼ਹਿਰ ਦੀ ਤਰੱਕੀ ਦੇ ਲਈ ਤਾਂ ਜਦੋਂ ਮੈਂ ਉਹਦੇ ਤੇ ਇੱਕ ਪੋਸਟਰ ਦੇਖਿਆ ਮੈਂ ਬੜੇ ਪਰਦੇ ਦੇ ਨਾਲ ਇਹੋ ਸਾਹ ਤੇ ਪ੍ਰਧਾਨ ਨਗਰ ਕੌਂਸਲ ਖੰਨਾ ਦੇ ਧਿਆਨ ਚ ਲਿਆ ਕਿ ਸੈਨੀਟੇਸ਼ਨ ਵਿਭਾਗ ਨੂੰ ਇਸ ਗੱਲ ਦਾ ਨਾਜਾ ਹੋਣਾ ਚਾਹੀਦਾ ਸੀਗਾ ਕਿ ਜਿਹੜੇ ਵੀ ਸਟicker ਇਹਦੇ ਤੇ ਲੱਗੇ ਨੇ ਉਹਦੇ ਦੇ ਮੁੱਖ ਮੰਤਰੀ ਸਾਹਿਬ ਜਾ ਐਮਐਲਏ ਸਾਹਿਬ ਦੀ ਫੋਟੋ ਲੱਗੀ ਆ ਤਾਂ ਨਗਰ ਕੌਂਸਲ ਦਾ ਜ਼ਿਕਰ ਹੋਣਾ ਚਾਹੀਦਾ ਸੀ ਮੁੱਖ ਮੰਤਰੀ ਦੇ ਐਮਐਲਏ ਸਾਹਿਬ ਦੀਏ ਭਾਵੇਂ ਦੋ ਦੋ ਫੋਟੋਆਂ ਲਾ ਦਿਓ ਇੱਕ ਅਲੱਗ ਮਸਲਾ ਬਟ ਉੱਪਰ ਆਮ ਆਦਮੀ ਪਾਰਟੀ ਦਾ ਸਿੰਬਲ ਔਰ ਆਮ ਆਦਮੀ ਪਾਰਟੀ ਦਾ ਨਾਮ ਲਿਖਿਆ ਹੋਇਆ ਵੀ ਇਹ ਸਰਕਾਰੀ ਚੀਜ਼ ਤੇ ਨਹੀਂ ਹੋਣਾ ਚਾਹੀਦਾ ਵੀ ਅੱਗੇ ਤੋਂ ਬਾਅਦ ਇਸ ਗੱਲ ਦਾ ਧਿਆਨ ਰੱਖੋ ਔਰ ਮੈਨੂੰ ਨਹੀਂ ਲੱਗਦਾ ਵੀ ਉਹ ਗੱਲ ਸਾਡੇ ਇੰਨੀ ਪੀੜ੍ਹ ਚ ਵੀ ਤੀਸਰੇ ਤੋਂ ਚੌਥੇ ਗੱਲ ਨੂੰ ਬੰਦੇ ਨੂੰ ਪਤਾ ਲੱਗਿਆ ਤਾਂ ਪਾਰਕ ਸਾਹਿਬ ਨੇ ਪੁੱਛ ਲਿਆ ਵੀ ਕੀ ਗੱਲ ਹੋ ਗਈ ਮੈਂ ਕਿਹਾ ਵੀ ਆਹ ਗੱਲ ਹੈ ਵੀ ਚਲੋ ਅਸੀਂ ਮੈਂ ਇਹਨਾਂ ਨੂੰ ਪੜ ਦੇਣਾ ਤੇ ਉਹਨਾਂ ਨੇ ਬੜਾ ਜਜਬਾਤੀ ਹੋ ਕੇ ਪ੍ਰਕਾਟ ਦੀ ਜਿਹੜਾ ਹੈ ਕੋਸ਼ਿਸ਼ ਕੀਤੀ ਨਹੀਂ ਉਹਨਾਂ ਨੇ ਕਿ ਵੀ ਇੱਕ ਤੁਹਾਡੇ ਮਾਰੇ ਇੱਕ ਇੱਕ ਨਹੀਂ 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 ਸੁਣੋ ਨਾ ਚਲ ਨਾ ਜਾਓ ਆਮ ਆਦਮੀ ਪਾਰਟੀ ਦੀ ਆ ਵੀ ਇਹਨਾਂ ਤੋਂ ਸੁਣੋ ਮੇਰੀ ਗੱਲ ਤੁਸੀਂ ਆਪਣੀ ਗੱਲ ਦਿਨਾ ਸਹੀ ਹੈ ਇਹ ਮੁੱਖ ਮੰਤਰੀ ਨੂੰ ਵੀ ਗੋ ਆ ਵੀਰ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਜਿਹੜੀ ਵੀ ਪਾਰਟੀ ਹੁੰਦੀ ਆ ਉਹ ਤਾਂ ਆਪਣਾ ਨਾਮ ਕਰਦੀ ਹੁੰਦੀ ਆ ਇਹ ਨਹੀਂ ਕੋਈ ਹਟਾ ਸਕਦਾ ਇਹਨੂੰ ਮੈਂ ਕਹਾਂ ਇਹ ਗੱਲ ਨਹੀਂ ਹੈ ਕਿ ਕੋਈ ਨਹੀਂ ਹਟਾ ਸਕਦਾ ਠੀਕ ਹੈ ਨਾ ਵੀ ਆ ਲੋ ਹਟਾਣ ਵਾਲੇ ਤਾਂ ਹਟਾ ਦਿੰਦੇ ਨੇ ਵੀ ਆਪਾਂ ਮੁੱਖ ਮੰਤਰੀ ਸਾਹਿਬ ਦੀ ਨਹੀਂ ਹਟਾ ਸਕਦੇ ਐਮਐਲਏ ਸਾਹਿਬ ਦੀ ਨਹੀਂ ਹਟਾ ਸਕਦੇ ਪਰ ਮੈਂ ਸਰਕਾਰੀ ਚੀਜ਼ ਤੇ ਜਿਹੜਾ ਹੈ ਵੀ ਜੇ ਪਾਰਟੀ ਦਾ ਨਾਮ ਦਾ ਸਿੰਬਲ ਆ ਵੀ ਮੈਂ ਨਗਰ ਕੌਂਸਲ ਦਾ ਮੈਂਬਰ ਆ ਵੀ ਮੈਂ ਇਹ ਕਰ ਸਕਦਾ ਵੀ ਜੇ ਤੁਸੀਂ ਕਾਰਵਾਈ ਕਰਾਣੀ ਕਰਾ ਲੋ ਆ ਲੋ ਮੈਂ ਕਰਤਾ ਨਾ ਮੁੱਖ ਮੰਤਰੀ ਸਾਹਿਬ ਦੀ ਫੋਟੋ ਛੇੜੀ ਨਾ ਐਮਐਲਏ ਸਾਹਿਬ ਦੀ ਨਾਮ ਦੇ ਤੇ ਲਿਖਿਆ ਮੈਂ ਤਾਂ ਪੂਰਾ ਪੜਿਆ ਵੀ ਨਹੀਂ ਮੈਂ ਤਾਂ ਇਹ ਦੇਖਿਆ ਵੀ ਨਗਰ ਕੌਂਸਲ ਕੰਨਾਂ ਦਾ ਪ੍ਰਧਾਨ ਦੀ ਨਹੀਂ ਹੈ ਕੋਈ ਉਹ ਇੱਕ ਅਲੱਗ ਮਸਲਾ ਹੈ ਬਟ ਕੋਈ ਆਮ ਆਦਮੀ ਪਾਰਟੀ ਥੀ ਕਾ ਆਪਣੇ ਜੋ ਕਾ ਜੋ ਕਾਰ ਕਾਰਵਿਹਾਰ ਕਰਦੇ ਉਹਨਾਂ ਨੂੰ ਜਿਹੜਾ ਮੁਬਾਰਕ ਹੈ ਭਲੇ ਦਾ ਕੰਮ ਕਰਦੇ ਆ ਅਸੀਂ ਵੀ ਜਿਹੜਾ ਹੈ ਨਾਲ ਆ ਪਰ ਜੇ ਕੋਈ ਸਾਡੇ ਨਗਰ ਕੌਂਸਲ ਖੰਨਾ ਜਾਂ ਸਰਕਾਰੀ ਅਦਾਰੇ ਦੇ ਵਿੱਚ ਕੋਈ ਚੀਜ਼ ਹੁੰਦੀ ਆ ਤਾਂ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਉੱਥੇ ਸਿੰਬਲ ਜਾਂ ਪਾਰਟੀ ਦਾ ਨਾਮ ਨਹੀਂ ਹੋਣਾ ਚਾਹੀਦਾ ਤਾਂ ਮੈਨੂੰ ਕਹਿੰਦੇ ਨਹੀਂ ਕੋਈ ਕੱਟ ਸਕਦਾ ਮੈਂ ਕਹਾਂ ਲੋ ਕੱਟਦਾ ਤਾਂ ਉੱਥੇ ਉਹਨਾਂ ਨੇ ਥੋੜਾ ਦੇਖੋ ਉਮਰ ਦਾ ਤਕਾਜ਼ਾ ਵੀ ਹੈਗਾ ਗੱਲ ਕਰਦੇ ਹੋਏ ਬਹਿਸ ਕਰਦੇ ਹੋਏ ਉਹ ਬੜਾ ਕੁਝ ਕਹਿ ਗਏ ਉਹਨਾਂ ਕੋਲ ਗਾਲ ਵੀ ਨਿਕਲੇ ਤਾਂ ਉਹਨਾਂ ਨੇ ਕਿਹਾ ਵੀ ਨਿਕਲ ਗਈ ਵੱਖਰੀ ਗੱਲ ਹੈ ਪਰ ਜੇ ਹੈ ਤਾਂ ਜੇ ਤੁਸੀਂ ਕੱਢਣਾ ਚਾਹੁੰਦੇ ਤਾਂ ਹੁਣ ਕੱਢ ਕੇ ਦੇਖੋ ਤਾਂ ਮੇਰੇ ਸਾਥੀਆਂ ਨੇ ਵੀ ਕਿਹਾ ਉਸ ਗੱਲ ਤੇ ਉਹਨਾਂ ਨੇ ਨਾਲ ਦੇ ਆਪਣੇ ਸਾਥੀਆਂ ਨੂੰ ਇਕੱਠਾ-ਕੁੱਠਾ ਦੇ ਕੀਤਾ ਤਾਂ ਰੋਲਾ ਪਾਉਣ ਲੱਗੇ ਜਿਹੜੀ ਐਕਚੁਅਲੀ ਗੱਲ ਸੀ ਪਹਿਲਾਂ ਬੜੀ ਸ਼ਾਂਤੀ ਨਾਲ ਸੀ ਕੋਈ ਉੱਥੇ ਕਿਸੇ ਗੱਲ ਦਾ ਰੋਲਾ ਨਹੀਂ ਸੀ ਆਪ ਹੀ ਇਸ ਗੱਲ ਦਾ ਰੋਲਾ ਪਾਇਆ ਕਿਉਂਕਿ ਉਹ ਕੀ ਚਾਹੁੰਦੇ ਨੇ ਕੀ ਨਹੀਂ ਚਾਹੁੰਦੇ ਪਤਾ ਨਹੀਂ ਕੱਲ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਇਦਾਂ ਹੀ ਬੇਵਜ੍ਹਾ ਗੱਲ ਕੀਤੀ ਔਰ ਅੱਜ ਇੱਥੇ ਵੀ ਕੀਤੀ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਆ ਥੋੜਾ ਜਿਹਾ ਆਪਣੀ ਉਮਰ ਵੱਲ ਦੇਖਣ بڑے ਜਿਹੜਾ ਹਰ ਸੀਨੀਅਰ ਮੈਂਬਰ ਦੀ ਅਸੀਂ ਲੋਕ ਬੜੀ ਇੱਜ਼ਤ ਕਰਦੇ ਆ ਪਰ ਹਰ ਬੰਦੇ ਕੋਲ ਆਪਣੀ ਇੱਜ਼ਤ ਆਪ ਰੱਖਣੀ ਪੈਂਦੀ ਆ ਵੀ ਇਸ ਗੱਲ ਦਾ ਉਹ ਧਿਆਨ ਰੱਖਣ ਹੁਣ ਜੇ ਤੁਹਾਡੇ ਵੱਲੋਂ ਕੋਈ ਸਵਾਲ ਜਾਂ ਗੱਲ ਆ ਮੈਨੂੰ ਪੁੱਛ ਸਕਦੇ ਆ ਆਗਰ ਗਰਮੀ ਜੀ ਹੋਈਏ ਤੁਹਾਡੀ ਵੀ ਕੀ ਕੋ ਗਰਵਾ ਗਰਮੀ ਕੋਈ ਨਹੀਂ ਹੋਈ ਇਹ ਜਿਹੜੀਆਂ ਸਰਕਾਰਾਂ ਨੇ ਲਾਇਆ ਜਦੋਂ ਬਹੁਤ ਕਰਦੀਆਂ ਨੇ ਸਰਕਾਰਾਂ ਦੇ ਸਟicker ਵੀ ਲੱਗਦੇ ਹੁੰਦੇ ਨੇ ਝੰਡੇ ਵੀ ਲੱਗਦੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਕੰਮ ਨਹੀਂ ਕਰਦਾ ਚਾਹੇਗਾ ਇਹ ਸਟicker ਪਾੜ ਲੱਗੇ ਸਾਡੇ ਤਾਂ ਆਪਣੇ ਕੌਂਸਲਰ ਸਾਹਿਬ ਨਹੀਂ ਆ ਕੇ ਇਸ ਸਟicker ਦੇ ਉੱਪਰ ਤਿੰਨ ਦਿਨ ਟਾਟਾ ਲਾ ਰਿਹਾ ਉਹ ਪਾੜਿਆ ਪਾੜਿਆ ਨੂੰ ਆ ਕੇ ਇਹ ਕਮੇਜਰ ਨਹੀਂ ਕਰਨਾ ਚਾਹੀਦਾ ਬਾਕੀ ਜਦੋਂ ਅੰਦਰ ਸਾਹਿਬ ਨੂੰ ਜਵਾਬ ਦੇਈ ਦਿੱਤਾ ਸਰ ਉਹ ਇਲਜ਼ਾਮ ਲਾ ਰਹੇ ਨੇ ਕਿ ਗਾਲ ਕੱਢੀ ਸੀ ਨਹੀਂ ਕੋਈ ਮਗਾ ਨਹੀਂ ਸਟicker ਕਿਸ ਚੀਜ਼ ਦਾ ਲਾ ਰਹੇ ਸੀ ਮੁੱਖ ਮੰਤਰੀ ਸਾਹਿਬ ਦੇ ਕੱਟਣ ਭਰੇ ਪਾਰਟੀਆਂ ਦੇ ਸਟicker ਲੱਗਦੇ ਹੁੰਦੇ ਨੇ ਜਦੋਂ ਉਹਨਾਂ ਨੇ ਰੱਖਣ ਕਰਨੇ ਨੂੰ ਕੋਸ਼ਿਸ਼ ਨਹੀਂ ਲੱਗਣ ਗੀਆਂ ਮੌਜੂਦਾ ਸਰਕਾਰਾਂ ਦੇ ਸਟicker ਉਹਨਾਂ ਦੇ ਇਹਨਾਂ ਦਾ ਕੋਈ ਕੁੱਝ ਨਹੀਂ ਵੀ ਮੁੱਖ ਮੰਤਰੀ ਸਾਹਿਬ ਦੇ ਸਟicker ਕਿਉਂ ਲਾਇਆ ਇਹਨਾਂ ਨੇ ਵੀ ਮੁੱਖ ਮੰਤਰੀ ਦਾ ਕਿਉਂ ਲਾਇਆ ਜੀ ਇਹ ਵੀ ਕਿਉਂ ਲਾਇਆ ਇਹ ਗੱਲ ਤੇ ਸਾਰੇ ਇਕੱਠੇ ਹੋ ਕੇ ਬਹਿਸ ਕਰਦੇ ਆਉਣਗੇ ਪਾੜੀ ਗੱਲਾਂ ਨਾਲ ਵਾਸਤੇ ਅ ਅੱਜ ਬੜੀ ਖੁਸ਼ੀ ਦਾ ਦਿਨ ਹੈ ਜੀ ਪੂਰੇ ਖੰਨਾ ਵਾਸਤੇ ਇਹ ਖੰਨਾ ਸਾਡਾ ਜਿਹੜਾ ਹੈ ਉਹ ਦੇ ਵਾਈ ਡੇ ਦਿਨ ਪ੍ਰਤੀ ਦਿਨ ਬਹੁਤ ਵੱਡੀ ਤਰੱਕੀ ਕਰਦਾ ਜਾ ਰਿਹਾ ਅੱਜ ਖੰਨਾ ਦੇ ਵਿੱਚ ਜਿਹੜਾ ਕੂੜਾ ਹੈ ਜਿਹੜੀ ਕੂੜੇ ਦੀ ਸਮੱਸਿਆ ਨਾਲ ਖੰਨਾ ਪਿਛਲੇ ਕਈ ਦਹਾਕਿਆਂ ਤੋਂ ਕਈ ਦਸ਼ਕਾਂ ਤੋਂ ਜੂਝ ਰਿਹਾ ਸੀ ਉਹਦੇ ਵਿੱਚ ਅੱਜ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ 16 ਟਾਟਾ ਏਸ ਛੋਟੇ ਹਾਥੀ ਜਿਹਦੇ ਵਿੱਚ ਕਈ ਚੈਂਬਰ ਬਣੇ ਹੋਏ ਨੇ ਉਹਦੇ ਚ ਅਸੀਂ ਜਿਹੜਾ ਹੁਣ ਗਿੱਲਾ ਕੂੜਾ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਸੈਗਰੀਗੇਟ ਕਰਕੇ ਚੱਕਿਆ ਕਰਾਂਗੇ ਇੱਕ ਤਾਂ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਅੱਜ 16 ਛੋਟੇ ਹਾਥੀ ਖੰਨੇ ਦੇ ਲਈ ਖੰਨੇ ਦੀ ਸੇਵਾ ਲਈ ਸਮਰਪਿਤ ਕਰ ਦਿੱਤੇ ਗਏ ਨੇ ਇੱਕ ਦੋ ਪੋਟੇਬਲ সুইਪਿੰਗ ਮਸ਼ੀਨਾਂ ਲਿਆਂਦੀਆਂ ਅਤ ਅਧੁਨਿਕ ਮਸ਼ੀਨਾਂ ਇਹ ਬੜੀਆਂ ਕਾਬਲੇ ਤਾਰੀਫ ਮਸ਼ੀਨਾਂ ਨੇ ਇਹ ਹੁਣ ਖੰਨੇ ਦੀਆਂ ਗਲੀਆਂ ਦੇ ਵਿੱਚ ਜਾ ਕੇ ਵਕ ਵਕ ਬਾੜਾਂ ਦੇ ਵਿੱਚ ਜਾ ਕੇ ਉੱਥੇ ਗਲੀਆਂ ਦੀ ਸਫਾਈ ਕਰਿਆ ਕਰਨਗੀਆਂ ਤੇ ਨਾਲ ਹੀ ਇਹਦੇ ਨਾਲ ਜਿਹੜੇ ਸਾਡੇ ਬੱਚੇ ਮਤਲਬ ਕਿ ਹੈਗੇ ਨੇ ਉਹਨਾਂ ਨੂੰ ਟੈਂਡਰ ਦੇ ਥਰੂ ਇਹਨਾਂ ਮਸ਼ੀਨਾਂ ਦੇ ਉੱਤੇ ਡਰਾਈਵਰ ਰੱਖਿਆ ਜਾਊਗਾ ਟੈਂਡਰਿੰਗ ਹੋ ਰਹੀ ਹੈ ਜੀ ਤੇ ਉਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੂਗਾ ਮਤਲਬ ਵੱਡਾ ਉਪਰਾਲਾ ਕੀਤਾ ਔਰ ਇਹ ਜਿਹੜਾ ਉਪਰਾਲਾ ਹੈ ਨਗਰ ਕੌਂਸਲ ਦੇ ਵਿੱਚ ਮੈਨੂੰ ਲੱਗਦਾ ਜਿਸ ਦਿਨ ਦੀ ਕੌਂਸਲ ਬਣੀ ਹੋਊਗੀ ਪਹਿਲੀ ਵਾਰ ਹੋਇਆ ਹੋਊਗਾ ਕਿ ਇੰਨੀਆਂ ਆਧੁਨਿਕ ਮਸ਼ੀਨਾਂ ਤੇ ਇੰਨੀ ਜ਼ਿਆਦਾ ਮਸ਼ਿਨਰੀ ਹੈ ਜਿਹੜੀ ਉਹ ਐਡ ਹੋ ਰਹੀ ਹੋਵੇ ਸੋ ਇਸ ਗੱਲ ਦੀ ਮੈਂ ਪੂਰੇ ਖੰਡ ਨੂੰ ਮੁਬਾਰਕਬਾਦ ਦਿੰਦਾ ਐਮਐਲ ਸਾਲ ਆਜੇਗਾ ਕਾਂਗਰਸ ਵਾਲਿਆਂ ਕੋਲ ਨੋੜਾ ਵੀ ਪਾਇਆ ਤੇ ਕਿੱਛਤਾ ਡਾਕਟਰ ਜੀ ਪੜ੍ਹਦੇ ਕੀ ਫਰਕ ਕਾਟੇ-ਕੂਟੇ ਵੀ ਆਪ ਦੇ ਉੱਤੇ ਮਾਰੇ ਨੇ ਉੱਤੇ ਇਹਨਾਂ ਦੇ ਪੱਲੇ ਕਾਟੀ ਤਾਂ ਰਹਿ ਗਈ ਜੀ ਹੋਰ ਹੈਗਾ ਪਹਿਲਾਂ ਲੋਕਾਂ ਨੇ ਇਹਨਾਂ ਦੇ ਕਾਟੇ ਮਾਰਤੇ ਵੀ ਇਹਨਾਂ ਦਾ ਕੋਚ ਚਲਾ ਲੋਕਾਂ ਨੇ ਇਹਨਾਂ ਦੇ ਕਾਟੇ ਮਾਰਤੇ ਹੁਣ ਇਹਨਾਂ ਦੇ ਪੱਲੇ ਕਾਟੀ ਨੇ ਹੋਰ ਹੈ ਕੀ ਨੇ ਮਾਰੰਦੋ ਇਹਨਾਂ ਨੂੰ ਇਹ ਇਹ ਤਾਂ ਬਹੁਤ ਚੰਗੀ ਗੱਲ ਹੈ ਕਾਟੇ ਮਾਰ ਰਹੇ ਨੇ ਕਿਉਂ ਉਹ ਤਾਂ ਪਾਈ ਤੇ ਉੱਤਰਿਆ ਤਾਂ ਉਹਦੇ ਨਾਲ ਨਹੀਂ ਮੈਂ ਕਹਾਂ ਜੀ ਗੱਲ ਸੁਣੋ ਇਹ ਕਹਿੰਦੇ ਜੀ ਵੀ ਇਹ ਮੁੱਖ ਮੰਤਰੀ ਦੀ ਫੋਟੋ ਕਿਉਂ ਲੱਗੀ ਹੋਈ ਹੈ ਤੇ ਹੋਰ ਕਿਹਦੀ ਲੱਗੀ ਹੋਈ ਜੀ ਹੋਰ ਉੱਥੇ ਜਿਹਨਾਂ ਨੇ ਪਾੜੇ ਨੇ ਪੋਸਟਰ ਉਹਨਾਂ ਨਹੀਂ ਲੱਗਣੀ ਚਾਹੀਦੀ ਇਹ ਫੋਟੋ ਜਿਹੜੀ ਸਰਕਾਰ ਹੁੰਦੀ ਹੈ ਜਿਸ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਜਿਸ ਸਰਕਾਰ ਨੇ ਜਿਸ ਸਰਕਾਰ ਦੇ ਅਫਸਰਾਂ ਨੇ ਦਿਨ ਰਾਤ ਮਿਹਨਤ ਕਰਕੇ ਖੰਨੇ ਨੂੰ ਸੋਨਾ ਬਣਾਉਣ ਲਈ ਸਾਫ-ਸੁਥਰਾ ਬਣਾਉਣ ਲਈ ਦੱਤ ਉਹ ਰੇਸ਼ ਮਸ਼ੰਦਰੀ ਲਿਆ ਕੇ ਦਿੱਤੀ ਹੈ ਤਾਂ ਉਸ ਸਰਕਾਰ ਦੀ ਤਾਂ ਫੋਟੋ ਲੱਗੂ ਹੀ ਜੀ ਜੇ ਕੰਮ ਕਰੂ ਸਰਕਾਰ ਤਾਂ ਫਿਰ ਦੱਸੋ ਵੀ ਉਹ ਇਹ ਕੰਮ ਸਾਡੀ ਸਰਕਾਰ ਚ ਹੋਇਆ ਸੋ ਇਸ ਕਰਕੇ ਜਿਹੜੇ ਪੋਸਟਰ ਪਾੜਦੇ ਨੇ ਨਾ ਜਿੱਦਾਂ ਕਾਂਗਰਸੀ ਕੌਂਸਲਰ ਨੇ ਕਿ ਤਰਾਈ ਠਾਇਆ ਜਾਂ ਕਰੀ ਜਾਵੇ ਜੀ ਉਹਦੇ ਪੱਲੇ ਕੀ ਹੈ ਜਾਂ ਤਾਂ ਕੋਈ ਪੱਲੇ ਹੋਵੇ ਉਹਦੇ ਹੁਣ ਕਾਂਗਰਸ ਦੇ ਪੱਲੇ ਰਿਹਾ ਕੀ ਹੈ ਮੈਨੂੰ ਇੱਕ ਗੱਲ ਦਾ ਜਵਾਬ ਦੋ ਤੁਸੀਂ ਦੇਖਿਓ ਸਹੀ ਇਹ ਪਹਿਲਾਂ ਤਾਂ ਇਹਨਾਂ ਦੇ ਲੀਡਰ ਦੀ ਜ਼ਮਾਨਤ ਜਬਤ ਹੋਈ ਹੈ ਹੁਣ ਜਿਹੜੇ ਭੱਜੇ ਫਿਰਦੇ ਨੇ ਹੁਣ ਇਹਨਾਂ ਦੀ ਜਮਾਨਤਾ ਜਬਤ ਹੋਣੀ ਹੈ ਇਹਨਾਂ ਨੂੰ ਤਾਂ ਖੰਨਾ ਇਹ ਖੰਨੇ ਤੋਂ ਬੇਸਿਕਲੀ ਇਹ ਚਾਹੀਦਾ ਹੀ ਨਹੀਂ ਇਹ ਖੰਨੇ ਲਈ ਬੇਸਿਕਲੀ ਵਾਇਰਸ ਨੇ ਕੋਈ ਨਹੀਂ ਕਰਾਂਗੇ ਆਪਰੇਸ਼ਨ ਇਹ ਵਾਇਰ ਆਪਰੇਸ਼ਨ ਵਾਇਰਸ ਹੈ ਜਿਹੜਾ ਇਹ ਆਉਣ ਵਾਲੇ ਸਮੇਂ 'ਚ ਹੋਊਗਾ ਖੰਨੇ 'ਚ ਕਈ ਤਰ੍ਹਾਂ ਦੇ ਵਾਇਰਸ ਨੇ ਜਿਹੜੇ ਐਲੀਮੀਨੇਟ ਕਰਾਂਗੇ ਔਰ ਖੰਨੇ ਨੂੰ ਸਾਫ ਸੁਥਰਾ ਬਣਾ ਕੇ ਦਿਖਾਵਾਂਗੇ ਜਦੋਂ ਇਹਨਾਂ ਦੀ ਸਰਕਾਰ ਸੀ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਸੁੱਤੇ ਪਏ ਸੀ 10 ਸਾਲ ਖੰਨੇ ਦੇ ਵਿੱਚ ਲਗਾਤਾਰ ਕਾਂਗਰਸ ਦਾ ਰਾਜ ਰਿਹਾ ਉਦੋਂ ਕਿੱਥੇ ਸੀਗੇ ਉਦੋਂ ਬੋਲਦੇ ਇੱਕ ਡੱਕਾ ਨਹੀਂ ਟੁੱਟਿਆ ਇੱਕ ਚਮਚ ਨਹੀਂ ਖਰੀਦ ਹੋਇਆ ਅੱਜ ਹੁਣ ਜੇ ਅੱਜ ਸ਼ਹਿਰ ਤਰੱਕੀ ਕਰ ਰਿਹਾ ਸ਼ਹਿਰ ਸਾਫ਼ ਸੁਥਰਾ ਹੋ ਰਿਹਾ ਹੁਣ ਇਹਨਾਂ ਦੇ ਢਿੱਡ ਦੇ ਵਿੱਚ ਵੱਟ ਪੈ ਰਹੇ ਨੇ ਸੂਲਾ ਚੁਪਦੀਆਂ ਸੋ ਇਸ ਕਰਕੇ ਮੈਂ ਇਹਨਾਂ ਨੂੰ ਜਵਾਬ ਦੇ ਨਹੀਂ ਮੈਂ ਕਿਸੇ ਨੂੰ ਮੇਰੇ ਜਵਾਬ ਦੇ ਨਹੀਂ ਮੈਂ ਆਪਣੇ ਖੰਨੇ ਦੀ 3 ਲੱਖ ਜਨਤਾ ਨੂੰ ਜਵਾਬ ਦੇ ਆ ਉਹ ਮੇਰੇ ਲਈ ਸਭ ਤੋਂ ਵੱਧ ਸਤਿਕਾਰਤ ਹੈ 3 ਲੱਖ ਜਨਤਾ ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਔਰ ਜਿਨ੍ਹਾਂ ਨੇ ਬੜੀ ਆਸ ਤੇ ਉਮੀਦ ਨਾ ਚੁਣਿਆ ਸੋ ਮੈਂ 3 ਲੱਖ ਬੰਦਿਆਂ ਨੂੰ ਜਵਾਬ ਦੇ ਆ ਸੋ ਮੈਂ ਅੱਜ 3 ਲੱਖ ਬੰਦਾ ਇਹ ਉਰੋਂ ਦੇਖ ਰਿਹਾ ਕਿ ਅਸੀਂ ਖੰਨੇ ਲਈ ਕੀ ਕਰਨ ਲੱਗੇ ਹੋਏ ਆ ਅਸੀਂ ਖੰਨੇ ਦੀ ਸਫਾਈ ਲਈ ਡਵੈਲਪਮੈਂਟ ਲਈ ਕੀ ਕਰਨ ਲੱਗੇ ਹੋਏ ਆ ਅਸੀਂ ਖੰਨੇ ਦੇ ਵਿੱਚ ਆ ਜਿਹੜਾ ਗ੍ਰੀਨ ਬੈਲਟ ਬਣਾਉਣ ਲਈ ਕਿਵੇਂ ਪੋਲਾਂ ਦੀ ਸਫਾਈ ਕਰਕੇ ਉੱਥੇ ਉੱਥੇ ਗ੍ਰੀਨ ਘਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਚੌਂਕਾਂ ਦੀ ਸਫਾਈ ਕਰਾ ਰਹੇ ਆ ਚੌਂਕਾਂ 'ਚ ਗ੍ਰਾਫਟੀਆਂ ਦਾ ਕੰਮ ਕਰਾ ਰਹੇ ਆ ਚੌਂਕਾਂ ਦੇ ਵਿੱਚ ਅਸੀਂ ਇਹਨੂੰ ਰੌਸ਼ਨਾਣ ਲਈ ਇਹ ਜਿਹੜੀਆਂ ਫਲੱਡ ਲਾਈਟਾਂ ਲਗਵਾਈਆਂ ਔਰ ਔਨ ਵਾਲੇ ਸਮੇਂ ਦੇ ਵਿੱਚ ਟੈਂਡਰ ਕਰਕੇ ਇਹਦਾ ਪ੍ਰੋਪਰ ਪਾਰਦਰਸ਼ਤਾ ਦੇ ਤਰੀਕੇ ਦੇ ਨਾਲ ਜਿਹੜੇ ਜਗ੍ਹਾ-ਜਗ੍ਹਾ ਖੰਨੇ 'ਚ ਬੋਰਡ ਲੰਮਕਦੇ ਸੀ ਜਿਹਦਾ ਜੀ ਕਰਦਾ ਸੀ ਜਿੱਥੇ ਦੇਖਦਾ ਸੀ ਆਪਣਾ ਬੋਟ ਟੰਗ ਲਾਂਦਾ ਸੀ ਜਾਂ ਪੋਸਟਰ ਲਾਉਂਦਾ ਸੀ ਉਹਨੂੰ ਖਤਮ ਕਰਕੇ ਹੁਣ ਜਿਵੇਂ ਵੱਡੇ ਸ਼ਹਿਰਾਂ 'ਚ ਜਿਹੜੇ ਮੈਟਰੋਪੋਲੀਟਨ ਸਿਟੀਸ 'ਚ ਜਿਵੇਂ ਉਹ ਉਹ ਤੁਹਾਡੀ ਐਡਵਰਟਾਈਜ਼ਮੈਂਟ ਦੇ ਬੋਰਡ ਲੱਗਦੇ ਹੁੰਦੇ ਨੇ ਉਸ ਤਰੀਕੇ ਦੀ ਅਸੀਂ ਐਡਵਰਟਾਈਜ਼ਮੈਂਟ ਲੈ ਕੇ ਆ ਰਹੇ ਹਾਂ ਸੋ ਇਸ ਕਰਕੇ ਅਸੀਂ ਗੱਲ ਕਰਦੇ ਆਂ ਡਵੈਲਪਮੈਂਟ ਦੀ ਡਵੈਲਪਮੈਂਟ ਦੇ ਉੱਤੇ ਗੱਲ ਕਰੋ ਆ ਪੋਸਟਰ ਪਾੜਨ ਦਾ ਕੀ ਹੋ ਜੂਗਾ ਆ ਸਟicker ਲਾਉਣ ਦਾ ਕੀ ਹੋ ਜੂਗਾ ਇਹਦੇ ਨਾਲ ਫੇਰ ਇਹਨਾਂ ਦੇ ਕਾਲਜ ਵਿੱਚ ਠੰਡ ਪੈ ਜੂਗੀ ਮੈਂ ਹੱਥ ਜੋੜ ਕੇ ਉਹਰੇ ਖੰਨੇ ਦੀ ਜਨਤਾ ਨੂੰ ਅਪੀਲ ਕਰਦਾ ਐ ਇਹਨਾਂ ਦੇ ਅਸਲੀ ਚਿਹਰੇ ਪੇਛਾਣੋ ਜਿਹੜੇ ਬੋਰਡ ਪਾੜਦੇ ਨੇ ਪੋਸਟਰ ਪਾੜਦੇ ਨੇ ਨਾ ਇਹੀ ਲੋਕ ਨੇ ਜਿਹੜੇ ਰਾਤਾਂ ਦੇ ਹਨੇਰੇਆਂ 'ਚ ਫਿਰ ਜਾ ਜਾ ਕੇ ਵਿਰੋਧੀਆਂ ਦੇ ਜਿਹੜੇ ਪੋਸਟਰ ਲੱਗੇ ਹੁੰਦੇ ਨੇ ਉਹਨਾਂ ਨੂੰ ਵੀ ਰਾਤਾਂ ਨੂੰ ਜਾ ਕੇ ਕੈਂਚੀਆਂ ਲੈ ਲੈ ਕੇ ਇਹੀ ਪਾੜ ਕੇ ਆਉਂਦੇ ਨੇ ਸੋ ਇਸ ਕਰਕੇ ਇਨਾ ਤੋਂ ਸਤਿਕਾਰੋ ਖੰਨਾ ਸਾਡਾ ਘੁੱਗ ਵਸੇ ਖੰਨਾ ਸਾਡਾ ਤਰੱਕੀ ਕਰੇ ਖੰਨਾ ਸਾਡਾ ਅੱਗੇ ਨੂੰ ਹੋਰ ਵਧੀਆ ਬਣੇ ਅਸੀਂ ਇਸ ਗੱਲ ਨੂੰ ਸਮਰਪਿਤ ਹੈ ਔਰ ਰਲ ਮਿਲ ਕੇ ਖੰਨੇ ਦੀ ਤਰੱਕੀ ਕਰਾਂਗੇ ਸਾਰੀਆਂ ਪਾਰਟੀ ਬਾਜ਼ੀਆਂ ਤੋਂ ਉੱਥੇ ਉੱਠ ਕੇ ਮੈਂ 100 ਵਾਰ ਕਹਿ ਚੁੱਕਿਆ ਇਹ ਗੱਲ ਕਿ ਜਦੋਂ ਜਦੋਂ ਇਲੈਕਸ਼ਨ ਆਣ ਗਿਆ ਖੜ ਜੋ ਜਾ ਕੇ ਆਪਣੀ ਆਪਣੀ ਪਾਰਟੀ ਨਾਲ ਪਰ ਖੰਨੇ ਦੇ ਮੁੱਦੇ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ ਖੰਨਾ ਸਾਡੀ ਜਿੰਦ ਜਾਨ ਹੈ ਅਸੀਂ ਖੰਨੇ ਚ ਜੰਪਾਲ ਹੈ ਖੰਨੇ ਦੇ ਲਈ ਬਾਹਾਂ ਫਲਾ ਕੇ ਤੁਹਾਨੂੰ ਸਵਾਗਤ ਕਰਨਾ ਚਾਹੀਦਾ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਜਿਨ੍ਹਾਂ ਨੇ ਅੱਜ ਇਸ ਮੌਕੇ ਦੇ ਉੱਤੇ ਆਹੀ ਦੇ ਮਤਲਬ ਕੰਮ ਹੋਣਾ ਕੰਮ ਕੀਤਾ ਇਹਨਾਂ ਨੂੰ ਇਸ ਗੱਲ ਦੇ ਉੱਤੇ ਪੂਰਾ ਖੰਨਾ ਲਾਣਤਾ ਪਾਊਗਾ ਬਹੁਤ ਬਹੁਤ ਧੰਨਵਾਦ